ਸੰਗਰੂਰ ਵਿੱਚ ਆਈ ਸੀ ਸਿਰਦੇਵਾਲ ਅਗੌਣ ਪਰ ਕਰਗੇ ਅੱਖਾਂ ਲਾਲ ਜੀਹਾਂ ਸੰਗਰੂਰ ਦੇ ਕਾਲੀ ਮਾਤਾ ਮੰਦਿਰ ਵਿੱਚ ਗੰਜਾਪਨ ਦੂਰ ਕਰਨ ਲਈ ਕੈਂਪ ਲਗਾਉਣ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਸੀ ਪਹਿਲਾਂ ਵੇਖੋ ਤੁਸੀਂ ਇਹ ਵੀਡੀਓ ਫਿਰ ਤੁਹਾਨੂੰ ਜਾਣੂ ਕਰਵਾਉਨੇ ਆ ਪੂਰੇ ਮਾਮਲੇ ਦੇ ਨਾਲ 11:00 ਵਜੇ ਆਜੋ ਪਹੁੰਚੋ ਸਾਰੇ ਤੇ ਆਉਂਦਾ ਬੇਜਰੀਆ ਰਸਤੇ ਦੀ ਰਸਤੇ ਹੀ ਖੜਕੇ ਵੀਡੀਓ ਪਾ ਰਿਹਾ ਜੀ ਜੀਨੂੰ ਜੀਨੂੰ ਵੇਟ ਸੀਗੀ ਤੇ ਆਪਾਂ ਆ ਕੇ ਕੈਂਪ ਦੇ ਵਿੱਚ ਸ਼ਿਰਕਤ ਕਰ ਸਕਦੇ ਆ ਧੰਨਵਾਦ ਥੋੜਾ ਸਾਰਾ ਅਸਲ ਵਿੱਚ ਲੋਕਾਂ ਨੂੰ ਆਸ ਸੀ ਕਿ ਸਿਰ ਦੇ ਵਾਲਾਂ ਦੀ ਪਰੇਸ਼ਾਨੀ ਹੁਣ ਦੂਰ ਹੋ ਜਾਵੇਗੀ ਪਰ ਮੁਸ਼ਕਲ ਉਸ ਵੇਲੇ ਵੱਧ ਗਈ ਜਦ ਦਵਾਈ ਲਗਾਉਣ ਦੇ 10 ਮਿੰਟ ਬਾਅਦ ਹੀ ਪਾਣੀ ਨਾਲ ਸਿਰ ਧੋਤਾ ਗਿਆ ਤਾਂ ਅੱਖਾਂ ਦੀ ਅਲਰਜੀ ਦੇਖਣ ਨੂੰ ਮਿਲੀ ਤੇ ਕੁਝ ਪੀੜਤਾਂ ਨੂੰ ਹਸਪਤਾਲ ਵੀ ਲੈ ਜਾਣਾ ਪਿਆ ਡਾਕਟਰ ਗੀਤਾਂਸ਼ੂ ਨੇ ਕਿਹਾ ਕਿ ਵੀ ਦੇ ਕਰੀਬ ਉਹਨਾਂ ਦੇ ਕੋਲ ਮਰੀਜ਼ ਆਏ ਨੇ ਜਿਨ੍ਹਾਂ ਦੀਆਂ ਅੱਖਾਂ ਵਿੱਚ ਕਾਫੀ ਇਨਫੈਕਸ਼ਨ ਪਾਈ ਗਈ ਹੈ ਮੇਰਾ ਨਾਮ ਡਾਕਟਰ ਗਿਤਾੰਸ਼ੂ ਹੈ ਮੈਂ ਈਐਮਓ ਹਾਂ ਆਪਣੇ ਸਿਵਲ ਹਸਪੀਟਲ ਸਿਲਮੁਰਚਾ ਡਾਕਟਰ ਜੀ ਦੇ ਪੇਸ਼ੈਂਟ ਆ ਜਿੰਨੇ ਕਿਸ ਤਰ੍ਹਾਂ ਪੇਸ਼ੈਂਟ ਕੀ ਪ੍ਰੋਬਲਮ ਹੈ ਨਾ ਅੱਜ ਸਾਡੇ ਕੋਲ ਇਸ ਟਾਈਮ 15 ਤੋਂ 20 ਮਰੀਜ਼ ਆਏ ਨੇ ਅੱਖਾਂ ਤੇ ਦਰਦ ਤੇ ਜਲਣ ਕਰਕੇ ਤੇ ਹਰ ਇੱਕ ਨੇ ਆਈ ਹਿਸਟਰੀ ਦਿੱਤੀ ਹੈ ਕਿ ਉਹਨਾਂ ਨੇ ਕੋਈ ਤੇਲ ਲਗਵਾਇਆ ਸੀ ਬਾਲਾਂ 'ਚ ਤੇ ਉਹਨੂੰ ਧੋਣ ਤੋਂ ਬਾਅਦ ਜੋ ਪਾਣੀ ਅੱਖਾਂ 'ਚ ਗਿਆ ਤੇ ਉਹਦੇ ਕਰਕੇ ਕੈਮੀਕਲ ਰਿਐਕਸ਼ਨ ਹੋ ਗਈ ਉਹਨਾਂ ਦੇ ਤੇ ਹੁਣ ਉਹਨਾਂ ਦੀ ਆਹੀ ਕੰਪਲੀਟ ਹੈ ਕਿ ਬਹੁਤ ਜ਼ਿਆਦਾ ਦਰਦ ਹੋ ਰਿਹਾ ਤੇ ਜਲਨ ਹੋ ਰਹੀ ਹੈ ਤੇ ਉਰੇ ਜਿਹੜਾ ਵੀ ਟ੍ਰੀਟਮੈਂਟ ਬੰਦ ਹੈ ਆਪਾਂ ਸਾਰਿਆਂ ਦਾ ਟ੍ਰੀਟਮੈਂਟ ਕਰ ਰਿਹਾ ਦਵਾਈ ਦੇ ਰਿਹਾ ਅੰਦਰੋਂ ਦਵਾਈ ਵੀ ਮਿਲ ਰਹੀ ਹੈ ਤੇ ਕੱਲ ਆਪਾਂ ਉਹਨਾਂ ਨੂੰ ਅੱਖਾਂ ਦੇ ਸਪੈਸ਼ਲਿਸਟ ਨੂੰ ਵੀ ਦਿਖਾਉਣ ਵਾਸਤੇ ਬੁਲਾਇਆ ਹੈ ਕਿ ਆਪਣੀ ਅੱਖਾਂ ਚੈੱਕ ਕਰਵਾਓ ਕਿ ਅੰਦਰ ਕੋਈ ਹੋਰ ਫਰਦਰ ਡੈਮੇਜ ਨਾ ਹੋਵੇ ਕੀ ਕਿਸ ਤਰ੍ਹਾਂ ਦੀ ਪ੍ਰੋਬਲਮ ਦਿੱਤਾ ਹੈ ਕਿ ਸਵੇਲਿੰਗ ਆ ਰਹੀ ਹੈ ਜਾਂ ਸਵੇਲਿੰਗ ਨਹੀਂ ਹੋਈ ਰੈਡਨੈਸ ਹੈ ਕਾਫੀ ਜਿਹੜੀ ਬਾਹਰਲੀ ਆਪਣੀ ਪੂਰੀ ਅੱਖ ਚਿੱਟੀ ਹੁੰਦੀ ਹੈ ਉਹਨਾਂ ਦੀ ਪੂਰੀ ਲਾਲ ਹੋ ਰਹੀ ਹੈ ਤੇ ਬਹੁਤ ਜ਼ਿਆਦਾ ਜਲਨ ਦੀ ਕੰਪਲੇਂਟ ਨਾਲ ਆ ਰਹੇ ਨੇ ਉਹ ਤੇ ਆਹੀ ਚੀਜ਼ ਹੈ ਹਜੇ ਤੱਕ ਕਿ ਆਪਾਂ ਉਦੀ ਹੀ ਆਪਾਂ ਅੱਖ ਸਾਫ਼ ਕਰ ਰਹੇ ਹੋਰੇ ਤੇ ਦਵਾਈ ਪਾਉਣ ਵਾਸਤੇ ਵੀ ਦੇ ਰਹੇ ਹਾਂ ਹੁਣ ਤੱਕ ਕਿੰਨੇ ਕੁ ਮਰੀਜ਼ ਆ ਗਏ ਹੁਣ ਤੱਕ ਕਰੀਬ 20 ਕੁ ਮਰੀਜ਼ ਆ ਚੁੱਕੇ ਨੇ ਤੇ ਹਜੇ ਵੀ ਆਈ ਜਾ ਰਹੇ ਨੇ ਦੁਪਹਿਰ ਤੋਂ ਆ ਰਹੇ ਨੇ ਸਾਡੇ ਕੋਲ ਮਰੀਜ਼ ਤੇ ਹਜੇ ਵੀ ਆਨ ਗੋਇੰਗ ਆ ਰਹੇ ਨੇ ਤੇ ਦਵਾਈ ਦਵਾਈ ਨਾਲ ਹੀ ਕਿ ਇਹਨਾਂ ਨੇ ਜੇ ਕੁਝ ਦੱਸਿਆ ਨਾ ਨੇ ਇਹਨਾਂ ਨੇ ਇਹ ਕਿਹਾ ਵੀ ਸਿਰ ਤੇ ਕੋਈ ਹੈਅਰ ਗ੍ਰੋਥ ਦਾ ਔਇਲ ਹੈ ਵੀ ਉਹ ਲਗਵਾਇਆ ਸੀ ਇਹਨਾਂ ਨੇ ਕਾਲੀ ਮਾਤਾ ਮੰਦਿਰ ਹੋ ਰਿਹਾ ਸੀ ਆ ਕੈਂਪ ਚੱਲਿਆ ਹੋਇਆ ਸੀ ਤੇ ਉਸ ਤੋਂ ਬਾਅਦ ਜਦੋਂ ਇਹਨਾਂ ਨੂੰ ਕਿਹਾ ਗਈ ਬਾਲ ਧੋ ਲੋ ਕਈਆਂ ਦੇ ਬਾਲ ਧੋਂ ਤੋਂ ਬਾਅਦ ਹੋਇਆ ਕਈਆਂ ਦੇ ਬਿਨਾ ਬਾਲ ਧੋਏ ਵੀ ਰਿਐਕਸ਼ਨ ਹੋ ਗਈ ਉਸ ਚੀਜ਼ ਨਾਲ ਉਹ ਔਇਲ ਤੋਂ ਰਿਐਕਸ਼ਨ ਹੋ ਰਹੀ ਹੈ ਉਹਨਾਂ ਦੀ ਫਿਰ ਆਹ ਦੀ ਪੇਸ਼ੈਂਟ ਦੀ ਗੱਲ ਕੀਤੀ ਜਦੋਂ ਸਥਿਤੀ ਜੀ ਸਟੇਬਲ ਹੈ ਜੀ ਕਾਫੀ ਉਹ ਕਾਫੀ ਪੇਸ਼ੈਂਟ ਪੈਨਿਕ ਚ ਨੇ ਕਿ ਆਪਣੀ ਦਰਦ ਬਹੁਤ ਜ਼ਿਆਦਾ ਹੈ ਤੇ ਉਹ ਉਸ ਚੀਜ਼ ਤੇ ਘਬਰਾ ਘਬਰਾਏ ਹੋਏ ਨੇ ਪਰ ਆਪਾਂ ਸਾਰਿਆਂ ਨੂੰ ਆਹੀ ਆਸ਼ਵਾਸ਼ਣ ਦਿਵਾਇਆ ਕਿ ਟ੍ਰੀਟਮੈਂਟ ਹੋ ਰਹੀ ਹੈ ਤੇ ਥੋੜੀ ਦੇਰ ਤੱਕ ਠੀਕ ਹੋ ਜਾਣਗੇ ਤੇ ਕੱਲ ਟ੍ਰੀਟਮੈਂਟ ਅੱਗੇ ਹੋ ਵੀ ਹੋਗੀ ਕਿ ਸਪੈਸ਼ਲਿਸਟ ਨੂੰ ਦਿਖਾਓ ਕਿ ਦੇਖੋ ਕਿ ਅੱਗੇ ਤਾਂ ਨਹੀਂ ਕੁਝ ਜ਼ਿਆਦਾ ਅੰਦਰੂਨੀ ਤਾਂ ਨਹੀਂ ਗਿਆ ਕੈਮੀਕਲ ਅੱਗੇ ਨਾ ਜਾਵੇ ਆਪਣੀ ਆਈਜ਼ ਦੀ ਲੇਅਰ 'ਚ ਅੱਗੇ ਨਾ ਜਾਵੇ ਤੇ ਉਹ ਕੱਲ ਪਤਾ ਚੱਲੇਗਾ ਜਦੋਂ ਸਪੈਸ਼ਲਿਸਟ ਦੇਖਣਗੇ ਆਪੀਡੀ ਚ ਇੱਕ ਵਾਰ ਹੁਣੇ ਵੀ ਅੱਖਾਂ ਵਾਲੇ ਡਾਕਟਰ ਦੇਖ ਕੇ ਗਏ ਨੇ ਉਹਨਾਂ ਨੇ ਹੀ ਸਾਨੂੰ ਟ੍ਰੀਟਮੈਂਟ ਦੱਸਿਆ ਵੀ ਕਿਵੇਂ ਦੇਣੀ ਹੈ ਤੇ ਉਹ ਕੱਲ ਸਵੇਰ ਵੀ ਮਰੀਜ਼ਾਂ ਨੂੰ ਦੇਖਣਗੇ ਹਾਂ ਬਈ ਜੀ ਮਰੇ ਦੇਖਿਓ ਆ ਰਹੇ ਆ ਪਿੱਛੇ ਦੇਖਿਆ ਆ ਪੱਤੀ ਪੀੜਿਤ ਵਿਅਕਤੀਆਂ ਨੇ ਕੀ ਕਿਹਾ ਆਓ ਸੁਣਦੇ ਆ ਹਾਬੀਨਾ ਪ੍ਰਦੀਪ ਸਿੰਘ ਜੀ ਪ੍ਰਦੀਪ ਕੀ ਹੋਇਆ ਸੀ ਪੂਰਾ ਮਾਮਲਾ ਕਿਦਾਂ ਕੀ ਹੋਇਆ ਉਹ ਕੁਛ ਨਹੀਂ ਭਰਾ ਪੇੜ ਚਾਲ ਚੱਲੀ ਹੋਈ ਹੈ ਜਿਹੜੀ ਉਹਦਾ ਬਾਲਾ ਦੀ ਗਰੋਥ ਹੋਾਸਤੇ ਮੈਂ ਅੱਜ ਉੱਥੇ ਜਾ ਫਸਿਆ ਸਾਢੇ 4:00 ਵਜੇ ਬਦਲੇ ਮੇਰੇ ਦਵਾਈ ਕੀ ਲਾਈਆ ਤੇ ਉਸ ਤੋਂ ਬਾਅਦ ਅੱਧੇ ਘੰਟੇ ਤੋਂ ਬਾਅਦ ਹੀ ਬਰੀ ਅੱਖਾ ਪੀਰਕ ਕਰਦੀ ਸ਼ੁਰੂ ਹੋ ਗਈ ਤੇ ਹੁਣ ਭਰਾ ਖੁੱਲ੍ਹੇ ਤੱਕ ਨਹੀਂ ਰਹੀਆਂ ਅੱਛਾ ਨਾ ਨਾ ਫਿਰ ਕਿਨੇ ਲਾਇਆ ਸੀ ਕਿਹੜੀ ਦਵਾਈ ਬਾਈ ਕੋਈ ਆਈਡੀਆ ਨਹੀਂ ਸੀ ਮੈਂ ਤਾਂ ਕਿਸੇ ਮਿਤਰ ਦੇ ਕੋਲ ਗਿਆ ਸੀਗਾ ਬਈ ਉਹਨੇ ਨਾਲ ਚਲਾ ਗਿਆ ਅੱਛਾ ਹਮਾਂ ਦੀ ਪਹਿਲੀ ਅੱਖਾਂ ਚ ਤੇ ਉਹ ਤੋਂ ਬਾਅਦ ਇਕਦਮ ਹੀ ਅਲਰਜੀ ਹੋ ਗਈ। ਨਹੀਂ ਕੋਈ ਦਬਰੀ ਭਰਾ ਘੱਟੋ ਘੜਾ ਅੱਧਾ ਘਟਾ ਮੈਂ ਉੱਥੇ ਦਵਾਈ ਦਵਾਈ ਦੁਆਰੀ ਦੋਸ ਵਾਰ ਮੂੰਹ ਤੋਤਾ ਸਿਰ ਤੋਤਾ ਉਹ ਤੋਂ ਬਾਅਦ ਅੱਧੇ ਘੰਟੇ ਤੋਂ ਬਾਅਦ ਖੁਰਾ ਸਟਾਰਟ ਹੋਇਆ ਹੈਗਾ। ਅੱਛਾ। 1:30 ਵਜੇ ਤੋਂ। ਅੱਛਾ। ਕਿੰਨੇ ਕੁ ਮਰੀਜ਼ ਉੱਥੇ ਆਏ ਹੋਏ ਸੀ? ਬਈ ਵੀਰ ਅਬਾ 2 3000 ਤੋਂ ਬਦਦਾ ਘਟ ਸੀ ਉੱਥੇ। ਕੀ ਕੋਈ ਸਰਕਾਰੀ ਡਾਕਟਰਾਂ ਦਾ ਕੈਂਪ ਲਾਇਆ ਸੀ ਕੋਈ ਪ੍ਰਾਈਵੇਟ ਬੰਦੇ ਸੀ? ਬਈ ਵੀ ਦੇਖੋ ਬਿੱਡੂ ਇਹਦੇ ਬਾਰੇ ਆਈਡੀਆ ਨਹੀਂ ਸੀਗਾ ਬਸ ਸਿਰਫ ਇੰਨਾ ਕਹਿਆ ਗਿਆ ਸੀ ਕਿ ਹਾਂ ਕੋਈ ਵੈਦ ਹੈ। ਅੱਛਾ। ਜੀ ਕਿ ਡਾਕਟਰ ਡੋਤਾ ਦਾ ਨਾਮ ਨਹੀਂ ਸੀ ਕੋਈ ਵੈਦ ਕਿਹਾ ਗਿਆ ਸੀ ਕਿ ਆਹ ਉਹ ਅੱਛੀ ਦਵਾਈ ਦੁੱਦਾਗਾ ਸਤੇ ਕੋਈ ਦਵਾਈ ਨਾ ਦਤੇ ਅ ਕਿਸੇ ਦੋਸਤ ਨੂੰ ਮੇਰੇ ਨੂੰ ਵਧੀਆ ਰਿਜ਼ਲਟ ਵੀ ਮਿਲੇ ਉਹਦੇ ਤੋਂ ਐ ਮੈਨੂੰ ਕਹਾ ਬਸ ਉਹ ਸਿੱਧਾ ਨਾਲੇ ਦੇ ਵਿੱਚ ਮੈਚ ਲੱਗ ਗਿਆ ਕਿੰਨੇ ਲੋਕ ਜਿਹੜੇ ਇਹਦਾ ਬਿਮਾਰ ਹੋਏ ਨੇ ਤੁਹਾਡੇ ਪੈਸਾ ਫੂੜ ਮੈਨੂੰ ਪਤਾ ਲੱਗ ਰਿਹਾ ਜਦੋਂ ਮੇਰੇ ਬੈਠੇ ਬੈਠੇ ਛੋੜਾ ਸਾਰਾ ਬੱਚੇ ਆ ਚੁੱਕੇ ਜੀ ਠੀਕ ਕੀ ਨਾਮ ਹੈ ਸੁਨੀ ਕੀ ਹੋਇਆ ਸੀ ਇਹ ਜਿਹੜਾ ਅੱਖਾਂ ਚ ਹੋਇਆ ਕਿਦਾਂ ਕੀ ਹੋਇਆ ਉਹ ਬਸ ਉਹ ਦਵਾਈ ਜਿਹੜਾ ਸਿਰ ਤੇ ਲਾਇਆ ਕਹਿੰਦੇ 10 ਮਿੰਟ ਬਾਅਦ ਧੋ ਲੋ ਮੈਂ ਤੋਂ ਤੋਂ ਯਾ ਨਾਲੇ ਮੂੰਹ ਤੇ ਵੀ ਨਹੀਂ ਪਾਣੀ ਫੇਰਿਆ ਫੇਰ ਵੀ ਆਪਣਾ ਰਕਸ਼ਨ ਜੀ ਕਰ ਗਈ ਆਪਣਾ ਜਿਓਗਾ 2 ਘੰਟੇ ਬਾਅਦ ਨਾਲ ਜ਼ਿਆਦਾ ਹੀ ਦੁਖਣ ਲੱਗ ਗਿਆ ਅੱਖਾਂ ਤੇ ਜ਼ਖਾਮ ਜਖੂਮ ਹੋ ਗਿਆ ਮੈਂ ਕਿਹਾ ਚਲ ਫੇਰ ਵੀ ਮੈਂ ਸਾਰੀ ਗਿਆ ਪਰ ਮੈਨਾਂ ਕਿਹਾ ਨਹੀਂ ਸਰਾਣਾ ਪਰ ਮੈਂ ਆਸਤਾ ਲਾ ਕਿਨੇ ਕਿਨੇ ਲਾਇਆ ਸੀ ਕੈਂਪ ਤੇ ਕਿਹੜੀ ਦਵਾਈ ਲਈ ਸੀ ਪਤਾ ਨਹੀਂ ਇੱਥੇ ਕਾਲੀ ਦੇਵੀ ਮੰਦਰ ਚ ਲਵਾਇਆ ਸੀ ਉਹ ਲੋਕ ਲਵਾ ਰਹੇ ਦੀ ਕਹਿੰਦੇ ਵੀ ਤੂੰ ਵੀ ਲਵਾਇਆ ਮੈਂ ਕਿਹਾ ਤੁਹਾਨੂੰ ਸਾਰਾ ਨਹੀਂ ਕੋਈ ਦਵਾਈ ਕਿ ਕੋਈ ਪਤਾ ਕਿਹੜੀ ਦਵਾਈ ਲਾਈ ਉਹਨਾਂ ਨੇ ਕੀ ਲਾਇਆ ਇੱਕੋ ਬਸ ਡੋਂਗੇ ਜੇ ਚ ਭਰ ਕੇ ਵੱਡੇ ਸਾਰੇ ਚ ਪਨਾਰਖੇ ਤੇ ਤਿੰਨ ਚਾਰ ਉੱਥੇ ਹੱਤ ਨਾਲੇ ਲਾਈ ਆ ਰਹੇ ਸੀ ਅੱਛਾ ਹੁਣ ਡਾਕਟਰ ਕੀ ਕਹਿੰਦੇ ਨੇ ਹੁਣ ਕੀ ਹੋਇਆ ਡਾਕਟਰ ਕਹਿੰਦੇ ਵੀ ਇਨਫੈਕਸ਼ਨ ਹੋ ਗਈ ਮੇਰੇ ਅੱਛਾ ਕਿੰਨੇ ਲੋਕ ਆਏ ਇਹ ਛੇੜ ਦੋਏ ਲੋ ਮੇਰੇ ਹੁੰਦੇ ਵੀ ਕਹਿੰਦੇ ਮੇਰੇ ਤੋਂ ਆਉਣ ਤੋਂ ਪਹਿਲਾਂ ਵੀ 40-50 ਬੰਦੇ ਆ ਚੁੱਕੇ ਸੀ ਅੱਛਾ ਇਸ ਤਕਰੀਬੇ ਸਾਰਿਆਂ ਨੂੰ ਇਦਾਂ ਪ੍ਰੋਬਲਮ ਆਈ ਹੈ ਹਾਂ Okay.